ਤੁਹਾਡੇ ਕੋਲੇ ਆਈ ਆ ਵੀ ਮੇਰਾ ਬੇਟਾ ਨਾ ਮੋਟਰਸਾਈਕਲ ਤੇ ਤੁਰਿਆ ਆਉਂਦਾ ਸੀ।
ਬੈਠੋ ਮਾਤਾ ਜੀ, ਬੈਠੋ ਪਹਿਲਾਂ। ਬੈਠੋ, ਬੈਠੋ। ਬੈਠੋ ਮਾਤਾ ਜੀ, ਬੈਠੋ, ਬੈਠੋ, ਆਪਾਂ ਬਹਿ ਕੇ ਗੱਲ ਕਰਦੇ ਆਂ, ਕੋਈ ਗੱਲ ਨਹੀਂ। ਤੁਹਾਡੀ ਸੇਵਾ ਵਾਸਤੇ ਬੈਠੇ ਸੀ ਮਾਤਾ ਜੀ, ਕੋਈ ਗੱਲ ਨਹੀਂ, ਬੈਠੋ, ਬੈਠੋ।
ਮੋਟਰਸਾਈਕਲ ਤੇ ਆਉਂਦਾ ਸੀ। ਮੋਟਰਸਾਈਕਲ ਤੇ ਆਉਂਦਾ ਸੀ ਤੇ ਮਗਰ ਕੋਈ ਮੁੰਡਾ ਬਹਿ ਗਿਆ ਤੇ ਉਹ ਨਸ਼ਾ ਨੁਸ਼ਾ ਕਰਦਾ ਸੀ।
ਹੁਣ ਦੱਸੋ ਮਾਤਾ ਜੀ, ਆਰਾਮ ਨਾਲ ਪਿਆਰ ਨਾਲ ਗੱਲ ਦੱਸੋ, ਕੀ ਗੱਲ?
ਆ ਜਾ, ਆ ਜਾ, ਆ ਆ ਆ, ਇੱਧਰ ਕਰ।
ਖੁੱਲੇ ਖਾਤੇ ਰੱਖੇ ਯਾਰੀਆਂ ਪੁਗਾਉਣ ਲਈ, ਮਰੂ ਮਰੂ ਕਰਕੇ ਨੀ ਟਾਈਮ ਲੰਘਦੇ।
ਬੜੇ ਗਾਣੇ, ਬੜੇ ਗਾਣੇ ਗਾਉਂਦਾ ਵਾਂ ਨਾ।
ਗਾਣੇ ਗਾਉਣੇ ਭਰਾਵਾ, ਹੁਣ ਜ਼ਿੰਦਗੀ ਇਦਾਂ ਦੀ ਆ, ਖੁਸ਼ੀ ਖੁਸ਼ੀ ਬਤੀਤ ਕਰ ਲਾਂਗੇ ਤਾਂ ਵਧੀਆ, ਜੇ ਭੁਰਾ ਗੁੱਸੇ 'ਚ ਗਮੀ 'ਚ ਰਵਾਂਗੇ ਕੀ ਫਾਇਦਾ, ਮਰ ਤਾਂ ਸਭ ਨੇ ਹੀ ਜਾਣਾ।
ਉਹ ਤਾਂ
ਤੂੰ ਵੀ ਮਰ ਜਾਣਾ, ਮੈਂ ਵੀ ਮਰ ਜਾਣਾ, ਸਭ ਨੇ
ਉੱਠ ਜਾਣਾ, ਸਭ ਨੇ ਉੱਠ ਜਾਣਾ, ਕਿਸੇ ਨੇ ਨਹੀਂ ਰਹਿਣਾ ਇੱਥੇ। ਤੇ ਚੱਲਿਆ ਕਿੱਧਰ ਨੂੰ ਆ?
ਸ਼ਹਿਰ ਨੂੰ ਚੱਲਿਆਂਗਾ, ਤੈਨੂੰ ਕੀ ਕੰਮ ਆ?
ਮੈਨੂੰ ਯਾਰ, ਮੈਂ ਨਾ ਲੇਟ ਹੋਈ ਜਾਣਾ, ਮੈਨੂੰ ਮਾੜਾ ਪਹੁੰਚਾ ਦੇ ਨਾ ਮਿੱਤਰ ਪਿਆਰਾ, ਗੱਲਬਾਤ ਬਣ ਜਾਵੇ ਤੇ ਮੈਂ ਛੇਤੀ ਜਾ ਕੇ ਬੰਦੇ ਨੂੰ ਮਿਲਣਾ ਆ।
ਚੱਲ ਆ ਜਾ, ਬੈਠ ਕੇ ਮਿੰਟ ਮਾਰੇ, ਇਹੋ ਜਿਹੇ ਕੰਮ ਨੂੰ ਤਾਂ ਸੇਵਾ ਚ ਆਪਾਂ ਤਾਂ ਹਰ ਵਕਤ 24 ਘੰਟੇ ਸੇਵਾ।
ਇਹਨਾਂ ਨੇ ਬੜਾ ਤੰਗ ਕੀਤਾ ਯਾਰ, ਸਾਲਾ ਬੜਾ ਤੰਗ ਕੀਤਾ ਯਾਰ, ਛੱਡਣੇ ਤਾਂ ਹੈ ਨਹੀਂ ਤਰਸੇਮ ਸਿਆਂ, ਬੜਾ ਤੰਗ ਕੀਤਾ। FIR ਆਉਂਦੀ ਆ, FIR ਤਾਂ ਦਿੱਤੀ ਹੋਈ ਆ, ਕੋਈ ਨਹੀਂ, ਐਕਸ਼ਨ ਤਾਂ ਕਰੂੰਗਾ ਮੈਂ, ਛੱਡਦਾ ਨਹੀਂ ਇਹਨਾਂ ਨੂੰ ਮੈਂ, ਛੱਡਦਾ ਨਹੀਂ। ਅੱਜ ਵੇਹਣਾ, ਕੋਈ ਨਹੀਂ, ਕੋਈ ਨਹੀਂ, ਕੋਈ ਤਾਂ ਕਰੂਗਾ। ਹਾਂ, ਫੜਨੇ ਅੱਜ ਹੈਗੇ ਆ, ਛੱਡਣਾ ਮੈਂ ਹੈ ਨਹੀਂ ਮੈਂ। ਬਹੁਤ ਤੰਗ ਕੀਤਾ ਇਹਨਾਂ ਨੇ, ਬਹੁਤ ਤੰਗ ਕੀਤਾ, ਬਹੁਤ ਤੰਗ ਕੀਤਾ ਨੇ। FIR ਪਹੁੰਚੀ ਆ, ਕੋਈ ਨਹੀਂ, ਕਰਦਾ ਐਕਸ਼ਨ ਅੱਜ। ਫੜਨੇ ਤਾਂ ਅੱਜ ਹੈਗੇ ਆ, ਛੱਡਣੇ ਨਹੀਂ ਮੈਂ। ਆ ਵੇ ਆਉਂਦੇ, ਆ ਵੇ ਆਉਂਦੇ ਆ, ਆ ਵੇ ਆਉਂਦੇ। ਰੋਕੋ ਓਏ।
ਸਤਿ ਸ੍ਰੀ ਅਕਾਲ ਸਰ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਰੋਕ, ਰੋਕ, ਇੱਧਰ ਛੱਡ ਲਾ, ਸਾਈਡ ਤੇ ਲਾ ਸਕੂਟੀ ਲਾ, ਸਾਈਡ ਤੇ ਲਾ ਸਕੂਟੀ ਇੱਧਰ, ਇੱਧਰ ਲਾ ਸਕੂਟੀ ਸਾਈਡ ਤੇ।
ਕੀ ਗੱਲ ਹੋ ਗਈ ਸਰ?
ਕਾਕਾ, ਕਿੱਥੋਂ ਆਏ ਆ?
ਸਰ, ਆਹ ਲਾਗੇ ਹੀ ਪਿੰਡ ਆਪਣਾ।
ਕਿਹੜਾ ਪਿੰਡ ਤੇਰਾ?
ਮਹਿਣਾ ਪਿੰਡ ਜੀ।
ਕਿਤੇ ਚਿੱਟਾ ਚੁੱਟਾ ਤਾਂ ਨਹੀਂ ਵੇਚਦੇ ਲੱਗਦਾ, ਕਦੇ ਸ਼ਕਲਾਂ ਤਾਂ ਮੈਨੂੰ ਲੱਗਦੀਆਂ ਵੀ ਚਿੱਟਾ ਚੁੱਟਾ।
ਨਹੀਂ ਨਹੀਂ ਸਰ, ਇਹ ਇਹੋ ਜਿਹੇ ਕਿੱਥੋਂ ਆ?
ਨਹੀਂ, ਨਹੀਂ, ਨਹੀਂ।
ਲੱਗਦੇ ਆ ਜੀ।
ਕੀ ਕੰਮ ਕਰਦੇ ਕਾਕਾ ਤੁਸੀਂ?
ਸਰ, ਮੈਂ ਤਾਂ ਏਜੰਸੀ 'ਚ ਲੱਗਾ ਹੋਇਆ ਜੀ।
ਅੱਛਾ, ਤੂੰ?
ਇਹ ਤਾਂ ਇੱਥੋਂ ਮਿਲਿਆ ਜੀ ਮੈਨੂੰ, ਉੱਥੇ ਬੈਠਾ ਸੀਗਾ, ਮੈਨੂੰ ਕਹਿੰਦਾ ਲੈ ਚੱਲੀਂ ਸ਼ਹਿਰ ਤੱਕ।
ਮੈਂ ਸ਼ਹਿਰ ਜਾਣਾ ਸੀ।
ਕਾਕਾ, ਤੂੰ ਕੀ ਕੰਮ ਕਰਦਾ?
ਮੈਂ ਬਸ
ਕਾਕਾ, ਲੱਗਦਾ ਗੜਬੜ ਆ, ਤਲਾਸ਼ੀ ਲੈਣੀ ਪਊਗੀ ਲੱਗਦਾ।
ਨਹੀਂ ਸਰ, ਮੈਂ ਤਲਾਸ਼ੀ ਆਪਣੀ ਲੈ ਲਓ, ਆਹ ਚੱਕੋ, ਮੇਰੀ ਤਲਾਸ਼ੀ ਲਓ। ਸਰ, ਆਪਾਂ ਇਹ ਬੰਦਾ ਉੱਥੋਂ ਭਾਇਆ, ਆਪਣੇ ਨਾਲ ਨਹੀਂ ਗਿਆ, ਇਹਦੀ ਤਲਾਸ਼ੀ ਤੁਸੀਂ ਲਓਗੇ ਵੀ ਕੱਲ ਨੂੰ ਕਹੋਗੇ ਇਹਦੇ ਕੋਲ ਕੋਈ ਨਾ ਕੋਈ ਹੋਇਆ।
ਨਹੀਂ ਸਰ, ਮੇਰੇ ਕੋਲ ਤਾਂ ਕੁਛ ਨਹੀਂ ਜੀ, ਆਹ ਦੇਖ ਲਓ, ਮੋਬਾਈਲ ਆ ਮੇਰੇ ਕੋਲੇ ਆ ਬਸ।
ਓਏ, ਤੂੰ ਕਾਕਾ ਕਿੱਥੋਂ ਆਇਆ ਓਏ? ਕਿੱਥੋਂ ਆਇਆ ਤੂੰ?
ਉੱਥੇ ਬੈਠਾ ਸੀ ਮਗਰੋਂ ਮੈਂ ਤਾਂ।
ਗਿਆ ਸੀ ਉਹ ਮੈਨੂੰ ਰਾਹ ਉਹ ਤਾਂ ਟੱਕਰ ਗਏ ਸਰ।
ਕਿਹੜੇ ਰਸਤੇ 'ਚ?
ਨਹੀਂ ਸਰ, ਹੈ ਨਹੀਂ ਗਾ ਕੁਛ ਉਹ। ਨਹੀਂ ਸਰ, ਹੈ ਨਹੀਂ ਗਾ ਉਹ, ਏਦਾਂ ਕੁਛ ਨਹੀਂ ਗਾ।
ਤਲਾਸ਼ੀ ਤਾਂ ਦੇ ਕਾਕਾ, ਕੀ ਤੂੰ ਕਰੀ ਜਾਂਦਾ ਵਾ? ਓ ਕਿਉਂ ਕਾਕਾ, ਤੁਸੀਂ ਤਾਂ ਕਹਿੰਦੇ ਇਹ ਕੰਮ ਨਹੀਂ ਕਰਦੇ ਸੀ, ਤੇ ਆਹ ਕੀ ਆ? ਆਹ ਕੀ ਆ?
ਬਾਈ ਯਾਰ, ਇਹੋ ਜਿਹੇ ਕੰਮ ਕਰਨੇ ਤੂੰ ਮੈਨੂੰ ਫਸਾਉਣਾ ਯਾਰ।
ਚੱਲ। ਗਲਤ ਕੰਮ ਕਰਦੇ ਆ, ਤੁਹਾਡੀ FIR ਪਹੁੰਚੀ ਹੋਈ ਇੱਥੇ।
ਨਹੀਂ ਨਹੀਂ ਸਰ, ਇਹ ਮੈਂ ਤਾਂ ਇਹਨੂੰ ਇੱਥੋਂ ਭਾਇਆ ਸੀ, ਮੇਰਾ ਨਹੀਂ ਕਸੂਰ ਜੀ, ਮੈਂ ਤਾਂ ਘਰਦਿਆਂ ਨੂੰ ਪੁੱਛ ਲਓ ਮੇਰੇ ਨੂੰ।
ਤੁਹਾਨੂੰ ਹੁਣੇ ਮੈਂ ਥਾਣੇ ਲੈ ਕੇ ਜਾਣਾ ਵਾ।
ਤੁਹਾਨੂੰ ਹੁਣੇ ਮੈਂ ਥਾਣੇ ਲੈ ਕੇ ਜਾਣਾ।
ਸੌਰੀ ਸਰ,
ਨਾ, ਨਾ। ਤੁਹਾਨੂੰ ਥਾਣੇ ਲੈ ਜਾਣਾ, ਬੈਠੋ।
ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ।
ਓਹੋ, ਬੜੇ ਔਖੇ ਆ ਯਾਰ, ਇੰਨੇ ਔਖੀ ਡਿਊਟੀ ਕਰਕੇ ਆਉਣੇ ਆ, ਇੰਨੀ ਡਿਊਟੀ ਕਰਨੀ ਔਖੀ ਆ, ਬਹੁਤ ਔਖੇ ਹੁੰਨੇ ਯਾਰ। ਆ ਨਸ਼ੇ ਵਾਲੇ ਆ, ਆ ਨਸ਼ੇ ਵਾਲਿਆਂ ਨੇ ਇੰਨਾ ਤੰਗ ਕਰ ਛੱਡਿਆ ਨਾ, ਕਦੇ ਉਹਦੀ FIR ਹੀ, ਕਦੇ ਉਹਦੀ FIR ਲਿਖਾ ਤੀ ਕਿਤੇ। ਇੰਨਾ ਔਖਾ ਨਾ, ਬਹੁਤ ਔਖਾ ਹੋਇਆ ਪਿਆ। ਡਿਊਟੀ ਕਰਨੀ ਬਹੁਤ ਔਖੀ ਆ ਯਾਰ, ਬਹੁਤ ਔਖੀ ਡਿਊਟੀ ਕਰਨੀ।
ਮੇਰੀ ਗਰੀਬਣੀ ਦੀ ਕੌਣ ਸੁਣਦਾ, ਇੱਕੋ ਇੱਕ ਸਹਾਰਾ ਸੀ, ਉਹ ਵੀ ਪੁਲਿਸ ਵਾਲੇ ਨੇ ਚੱਕ ਲਿਆ। ਤੇ ਮੇਰਾ ਮੁੰਡਾ ਤਾਂ ਮੋਟਰਸਾਈਕਲ ਤੇ ਇਕੱਲਾ ਹੀ ਆਉਂਦਾ ਸੀ ਤੇ ਕੋਈ ਨਸ਼ਾ ਵੇਚਦਾ ਸੀ ਮੁੰਡਾ ਤੇ ਉਹ ਕਹਿੰਦਾ ਮੈਨੂੰ ਬਿਠਾ ਕੇ ਲੈ ਜਾ। ਮੈਨੂੰ ਇੱਥੋਂ ਪਤਾ ਲੱਗਿਆ ਵੀ ਥਾਣੇਦਾਰ ਇੱਥੇ ਬਹੁਤ ਚੰਗਾ ਤੇ ਉਹਨਾਂ ਦੇ ਮੈਂ ਘਰੇ ਆਈ ਹਾਂ। ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਤਾ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਆਓ, ਕਿਵੇਂ ਆਏ ਹੋ?
ਜੀ, ਮੇਰਾ ਮੁੰਡਾ ਬੇਟਾ ਆਉਂਦਾ ਸੀ ਮੋਟਰਸਾਈਕਲ ਤੇ, ਤੇ ਉਹਦੇ ਨਾਲ ਕੋਈ ਮੁੰਡਾ ਮਗਰ ਬਹਿ ਕੇ ਆ ਗਿਆ। ਤੇ ਉਹ ਨਸ਼ਾ ਨੁਸ਼ਾ ਕਰਦਾ ਸੀ, ਵੇਚਦਾ ਵੀ ਹੋਊਗਾ ਜੀ। ਤੇ ਨਾਲ ਮੇਰਾ ਮੁੰਡਾ ਵੀ ਫੜਿਆ ਗਿਆ ਜੀ, ਤੇ ਮੇਰੀ ਹੈਲਪ ਕਰੋ ਤੁਸੀਂ।
ਆਹ ਦੇਖ ਲਾ ਭਗਵਾਨ ਨੇ, ਘਰੇ ਹਜੇ ਵੜੇ ਨਹੀਂ, ਹਜੇ ਵਰਦੀ ਹਜੇ ਲਾਹੁਣ ਵਾਲੀ ਪਈ ਆ। ਆ ਵੇਲਾ ਸਿਫਾਰਸ਼ਾਂ ਲੈ ਕੇ ਆ ਗਿਆ। ਕੀ ਗੱਲ ਹੋਈ ਆ?
ਕੋਈ ਨਾ, ਗਰੀਬਣੀ ਨਹੀਂ ਜੀ, ਕੋਈ ਮਗਰ ਬਹਿ ਗਿਆ ਉਹਦੇ ਜੀ।
ਮੁੰਡਾ ਨਸ਼ੇ ਪੱਤੇ ਕਰਦਾ ਕੋਈ? ਦੱਸ, ਨਸ਼ੇ ਪੱਤੇ ਕਰਦਾ ਲੱਗਦਾ, ਮੈਂ ਸੁਣਿਆ ਮੈਂ ਨਸ਼ੇ ਪੱਤੇ ਕਰਦਾ, ਤਾਂ ਹੀ ਮੁੰਡਾ ਚੱਕਿਆ ਤੇਰਾ। ਕੋਈ ਨਹੀਂ, ਮੈਂ ਕੱਲ ਥਾਣੇ ਜਾ ਕੇ ਗੱਲ ਕਰੂੰਗਾ ਮੈਂ, ਤੇ ਕੋਈ ਨਹੀਂ, ਮੁੰਡੇ ਦੀ ਹੈਲਪ ਕਰਾਂਗੇ, ਪਰ ਮੁੰਡੇ ਨੂੰ ਦੱਸੋ, ਸਮਝਾਓ ਉਹਨੂੰ, ਉਹਨੂੰ ਬਚਾਓ, ਉਹਨੂੰ ਸਮਝਾਓ ਉਹਨੂੰ ਘਰੇ ਜਾ ਕੇ। ਠੀਕ ਆ?
ਠੀਕ ਆ।
ਕੋਈ ਨਹੀਂ, ਕੱਲ ਕਰਦੇ ਹਾਂ ਗੱਲ।
ਠੀਕ ਹੈ ਜੀ, ਧੰਨਵਾਦ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਸਾਡੀ ਇਹ ਵੀਡੀਓ ਇੱਕ ਮੈਸੇਜ ਆ ਸਾਰਿਆਂ ਲਈ ਵੀ ਜਿਵੇਂ ਆਪਾਂ ਰਸਤੇ 'ਚ ਆਉਂਦੇ ਰਾਹਗੀਰਾਂ ਨੂੰ ਬਹਾ ਲੈਂਦੇ ਆ, ਆਪਾਂ ਤਾਂ ਉਹਨਾਂ ਦੀ ਮਦਦ ਕਰਨ ਲਈ ਸੋਚਦੇ ਆ ਨਾ ਵੀ ਉਹਨਾਂ ਦੀ ਮਦਦ ਹੋ ਜੇ, ਚੱਲ ਤੁਰੇ ਜਾਂਦੇ ਵਿਚਾਰੇ। ਪਰ ਅੱਜ ਕੱਲ੍ਹ ਦੇ ਜਿਹੜੇ ਕੋਈ ਵੀ ਆ ਨਾ ਨਸ਼ਾ ਤਸਕਰ ਆ, ਉਹ ਨਾ ਵੇਚਣ ਲਈ ਉਹਨਾਂ ਨਵਾਂ ਢਕਵੰਜ ਲੱਭਿਆ। ਜੋ ਆਪਦੇ ਸਾਧਨਾਂ ਤੇ ਜਾਂਦੇ ਆ, ਉਹਨਾਂ ਦਾ ਰਿਕਾਰਡ ਚੜ੍ਹਿਆ ਹੁੰਦਾ ਗਾ, ਉਹ ਫੜੇ ਜਾਂਦੇ ਆ। ਉਹ ਕਿਸੇ ਨਾਲ ਬਹਿ ਬੂ ਕੇ ਹੀ ਐਦਾਂ ਨਸ਼ਾ ਸਪਲਾਈ ਕਰਦੇ ਆ ਤੇ ਆਪਣੇ ਜਿਹੜੇ ਨਾਲ ਬੇਕਸੂਰ ਬੰਦੇ ਹੁੰਦੇ ਆ, ਉਹ ਐਵੇਂ ਫਸ ਜਾਂਦੇ ਆ ਉਹਨਾਂ ਦੇ ਚੱਕਰਾਂ ਦੇ ਵਿੱਚ। ਅਸੀਂ ਵੀ ਆਹ ਨੂਣ ਪਾ ਕੇ ਇਹਦੇ ਵਿੱਚ ਤੇ ਇਸ ਲਈ ਵੀਡੀਓ ਬਣਾਈ ਆ ਵੀ ਰਾਹਗੀਰੀਆਂ 'ਚ ਹੁਣ ਉਹ ਸਮਾਂ ਨਹੀਂ ਰਿਹਾ ਪਹਿਲਾਂ ਵਾਲਾ ਮਦਦ ਵਾਲਾ, ਹੁਣ ਮਦਦ ਵਾਲਾ ਪਹਿਲਾਂ ਫਸਦਾ ਵੀਰੇ। ਇਦਾਂ ਦਾ ਸਮਾਂ ਚੱਲ ਰਿਹਾ ਗਾ ਤੇ ਆਪਣਾ ਬਚਾਅ ਰੱਖਣਾ। ਅੰਕਲ ਜੀ, ਤੁਸੀਂ ਕਹਿਣਾ ਚਾਹੋਗੇ ਇਹਦੇ ਬਾਰੇ ਕੁਛ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਬਈ ਕਦੇ ਵੀ ਕਿਸੇ ਤੇ ਭਰੋਸਾ ਨਾ ਕਰੋ। ਆਹ ਤੁਹਾਡੇ ਸਾਹਮਣੇ ਦੇਖ ਲਓ, ਇਹਨੇ ਉੱਥੋਂ ਮੁੰਡਾ ਬਿਠਾਇਆ, ਬਿਠਾ ਕੇ ਨਸ਼ਾ ਹੈਗਾ ਸੀ ਇਹਦੇ ਕੋਲੇ ਤੇ ਫਸ ਗਿਆ ਇਹ।
ਨਾਲ ਮੈਂ ਵੀ ਫਸ ਗਿਆ।
ਹਾਂ, ਨਾਲ ਇਹ ਵੀ ਫਸ ਗਿਆ। ਅੱਜ ਕੱਲ੍ਹ ਬਾਈ ਜੀ ਕਿਸੇ ਤੇ ਭਰੋਸਾ ਨਾ ਕਰੋ, ਬਿਲਕੁਲ ਨਾ ਭਰੋਸਾ ਕਰੋ ਕਿਸੇ ਤੇ, ਕਿਸੇ ਨੂੰ ਸਮਾਂ ਬਹੁਤ ਮਾੜਾ, ਬਹੁਤ ਜ਼ਿਆਦਾ ਮਾੜਾ।
ਸਮਾਂ ਬਹੁਤ ਮਾੜਾ। ਠੀਕ ਆ ਵੀਰੇ, ਧੰਨਵਾਦ, ਮਿਲਦੇ ਅਗਲੀ ਵੀਡੀਓ। ਠੀਕ ਆ, ਜਗਦੇਵ ਬਾਈ ਕੁਛ ਕਹਿਣਾ ਚਾਹੁੰਦਾ?
ਨਸ਼ਿਆਂ ਤੋਂ ਪਰਹੇਜ਼ ਕਰੋ, ਬਚੋ। ਤੇ ਜਿਹੜਾ ਵੀ ਅੱਜ ਕੱਲ੍ਹ ਦੌਰ ਚੱਲ ਰਿਹਾ ਨਸ਼ੇ ਦਾ।